ਗੜ੍ਹਸ਼ੰਕਰ ਦੇ ਪਿੰਡ ਲਸਾੜਾ ਦੇ ਡੇਰਾ ਥਪਲ ਕਿਲ੍ਹਾ ਦੇ ਮੁੱਖ ਸੇਵਾਦਾਰ ਸੀਤਾ ਰਾਮ ਜੀ ਦੇ ਉੱਪਰ ਡੇਰੇ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਦਰਜਨ ਤੋਂ ਵੱਧ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਇਲਾਜ ਅਧੀਨ ਜਾਣਕਾਰੀ ਦਿੰਦਿਆਂ ਸੀਤਾ ਰਾਮ ਮੁੱਖ ਸੇਵਾਦਾਰ ਨੇ ਦੱਸਿਆ ਕਿ ਉਹ ਪਿਛਲੇ 10 ਮਹੀਨੇ ਤੋਂ ਡੇਰੇ ਤੇ ਇਮਾਨਦਾਰੀ ਨਾਲ ਸੇਵਾ ਕਰ ਰਿਹਾ ਹੈ। ਉਨ੍ਹਾਂ ਕਿਹਾ ਕਿ ਜਦੋਂ ਉਹ ਡੇਰੇ ਵਿਖੇ ਮੌਜੂਦ ਸਨ ਤਾਂ 25 ਦੇ ਕਰੀਬ ਵਿਅਕਤੀ ਡੇਰੇ ਦੇ ਬਾਹਰ ਪਹੁੰਚ ਕੇ ਉਸ ਨਾਲ ਗਾਲੀ ਗਲੋਚ ਕਰਨ ਲੱਗ ਪਏ ਤੇ ਜਦੋਂ ਉਹਨਾਂ ਡੇਰੇ ਤੋਂ ਬਾਹਰ ਨਿਕਲ ਕੇ ਦੇਖਿਆ ਤਾਂ ਉਹਨਾਂ ਤੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਡੇਰੇ ਨੂੰ ਖਾਲੀ ਕਰਨ ਦੀ ਧਮਕੀ ਵੀ ਦਿੱਤੀ। ਉਹਨਾਂ ਦੱਸਿਆ ਕਿ ਉਹ ਕਿਸੇ ਵੀ ਤਰ੍ਹਾਂ ਆਪਣੀ ਜਾਨ ਬਚਾ ਕੇ ਸਿਵਲ ਹਸਪਤਾਲ ਵਿੱਚ ਦਾਖਲ ਹੋਏ ਨੇ ਅਤੇ ਇਸ ਘਟਨਾ ਬਾਰੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
मैं अपने डेरे में बैठा हुआ था तो मैंने देखा कुछ आवाज़ आ रही है। फिर आवाज़ आने के उपरांत देखा तो 20-25 बंदे ऊपर की तरफ चढ़ रहे थे, लाठी डंडे और तेज़धार हथियार के साथ। फिर वो कब्जा करने के मसरफ से आ रहे थे। फिर हम बाहर आए तो हमारे ऊपर डायरेक्ट वे लोग मारामारी चालू कर दिए। फिर हमें बहुत सारा मार मारे। फिर जो है तो हमारे दो भक्तों ने आया, फिर हमारी सुरक्षा की।
ये हथियारों के साथ है आपके?
जी हाँ जी, तेज धार हथियार और लाठी डंडों के साथ में थे। जो वहाँ लकड़ी थी सब उठा उठा के उससे वार कर रहे थे।
आपको क्या बोल रहे?
हमारे भक्तों को भी मारे तो हमको भी मारपीट किए वे लोग।
जब मार रहे थे तो क्या बोल रहे थे?
बोल रहे थे कि तुम डेरे से नट जाओ, तुम यहाँ क्यों हो, हम अपना आदमी बिठाएंगे। कब्जा करने के मसरफ से आ रहे थे, जबकि ਅਸੀਂ सब कागज पत्तर के साथ हैं।
ਇਸ ਦੌਰਾਨ ਲੋਕਾਂ ਦਾ ਕਹਿਣਾ ਹੈ ਕਿ ਡੇਰਾ ਥਪਲ ਕਿਲ੍ਹਾ ਵਿਖੇ ਮਹੰਤ ਅਵੰਤਿਕਾ ਗਿਰੀ ਜੀ ਵੱਲੋਂ ਲਗਭਗ 10 ਮਹੀਨੇ ਪਹਿਲਾਂ ਸੀਤਾਰਾਮ ਦਾਸ ਨੂੰ ਮੁੱਖ ਸੇਵਾਦਾਰ ਬਣਾਇਆ ਗਿਆ ਸੀ ਅਤੇ ਉਹ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਨੇ। ਉਹਨਾਂ ਸੇਵਾਦਾਰ ਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ।
ਸਰ, ਮੇਰਾ ਨਾਮ ਸੁਸ਼ੀਲ ਰਾਣਾ, ਪਿੰਡ ਲਸਾੜਾ ਥੱਪੜ, ਤੇ ਸਾਡੇ ਮਹਾਰਾਜ ਉੱਪਰ ਸੇਵਾਦਾਰ ਹੈ ਜੀ ਇਹ ਆਪਣੇ ਮਹੰਤ ਸੀਤਾਰਾਮ ਦਾਸ ਜੀ। ਅੱਜ ਤੋਂ 10 ਮਹੀਨੇ ਪਹਿਲਾਂ ਇਹਨਾਂ ਨੂੰ ਮਹੰਤ ਅਵੰਤਿਕਾ ਗਿਰ ਜੀ ਉਹ ਸਮਾ ਗਏ ਸੀਗੇ, ਉਹ ਇਹਨਾਂ ਨੂੰ ਆਪਣੀ ਜਗ੍ਹਾ ਤੇ ਗੱਦੀ ਤੇ ਬਿਠਾ ਕੇ ਗਏ ਸੀਗੇ। ਤੇ ਪਿੰਡ ਦੇ ਕੁਛ ਸ਼ਰਾਰਤੀ ਤੱਤਵ ਹੈ, ਜਿੱਦਾਂ ਜੱਲੂ ਹੋ ਗਿਆ, ਜਨਕ, ਤੇ ਇਹ ਵਿੱਚ ਲੰਬੜਦਾਰ ਪ੍ਰਵੀਨ ਵੀ ਹੈ ਜੀ, ਤੇ ਅਮਰੀਕ, ਲੁਧਿਆਣੇ ਦੇ ਦੋ ਤਿੰਨ ਬੰਦੇ। ਤੇ ਅੱਜ ਉਹਨਾਂ ਨੇ ਦੁਪਹਿਰ ਨੂੰ ਕਰੀਬ 12, 12:30, 1 ਵਜੇ ਦੇ ਵਿੱਚ ਵਿੱਚ ਉੱਪਰ ਡੇਰੇ ਦੇ ਉੱਪਰ ਆ ਕੇ ਇਹਨਾਂ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਉਹ ਸਾਡੇ ਕੋਲ ਸੀਸੀਟੀਵੀ ਦੀ ਕੈਮਰਾ ਵਿੱਚ ਰਿਕਾਰਡਿੰਗ ਵੀ ਹੈਗੀ ਹੈ ਜੀ। ਤੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਗਾਲਾਂ ਕੱਢੀਆਂ ਤੇ ਇਹਨਾਂ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਵੀ ਕੀਤੇ ਜੀ। ਅਸੀਂ ਸਰ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ, ਸਾਡੇ ਸੰਤਾਂ ਨੂੰ ਨਿਆਂ ਮਿਲੇ, ਨਹੀਂ ਤਾਂ ਸਾਡਾ ਹਿੰਦੂ ਸੰਗਠਨ ਹੈ, ਫਿਰ ਇਹ ਮੁੱਦਾ ਵਧੂਗਾ, ਕਿਉਂਕਿ ਸੰਤਾਂ ਨਾਲ ਸਾਡੇ ਕੋਲ ਵੀਡੀਓ ਹੈ ਜੀ, ਸੀਸੀਟੀਵੀ ਕੈਮਰੇ ਵਿੱਚ ਸਾਰਾ ਰਿਕਾਰਡ ਹੋਇਆ ਜੀ ਉਹ।
ਇਹ ਬਹੁਤ ਦੁਖਦਾਈ ਘਟਨਾ ਹੈ। ਜਦੋਂ ਪਤਾ ਲੱਗਾ ਕਿ ਸੰਤ ਮਹਾਂਪੁਰਸ਼ਾਂ ਤੇ ਇੱਦਾਂ ਹਮਲਾ ਹੋਇਆ, ਇਹ ਗੱਲ ਬਹੁਤ ਨਿੰਦਣਯੋਗ ਹੈ।
ਸਾਰਿਆਂ ਨੂੰ ਪਤਾ ਕਿ ਵੀਡੀਓ ਵਿੱਚ ਰਿਕਾਰਡਿੰਗ 'ਚ ਸਾਰਾ ਕੁਝ ਆਇਆ ਹੋਇਆ ਕਿ ਇੱਕ ਸੰਤ ਮਹਾਂਪੁਰਸ਼ਾਂ ਤੇ ਜਾਨਲੇਵਾ ਹਮਲਾ ਹੋਇਆ ਤੇ ਇਸ ਕਰਕੇ ਇਹ ਬਹੁਤ ਮਾੜੀ ਘਟਨਾ ਆ।